PUNJAB ਸਰਕਾਰ ਵੱਲੋਂ ਡਰੱਗ ਤਸਕਰਾਂ ਵਿਰੁੱਧ ਸਖਤੀ ਨਾਲ ਕਾਰਵਾਈ ਕੀਤੇ ਜਾਣ ਦੇ ਨਿਰਦੇਸ਼ਾਂ ਅਨੁਸਾਰ ਅੱਜ ਲੁਧਿਆਣਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਗਿਲਜ਼ ਗਾਰਡਨ ਦੇ ਨਜ਼ਦੀਕ ਸੰਤ ਈਸ਼ਰ ਸਿੰਘ ਸਕੂਲ ਦੇ ਕੋਲ ਡਰੱਗ ਤਸਕਰ ਦੇ ਘਰ ਰੇਡ ਕਰਕੇ 212 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਇਸ ਮੌਕੇ ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਅਤੇ ਡਿਪਟੀ ਪੁਲਿਸ ਕਮਿਸ਼ਨਰ ਜਸਕਰਨ ਸਿੰਘ ਤੇਜਾ ਵੀ ਪਹੁੰਚੇ। ਇਸ ਮੌਕੇ ਪੁਲਿਸ ਅਧਿਕਾਰੀਆਂ ਵੱਲੋਂ ਲੋਕਾਂ ਦੇ ਇਸ ਜਜ਼ਬੇ ਦੀ ਸਰਾਹਨਾ ਕਰਦਿਆਂ ਹਰ ਵੇਲੇ ਪੁਲਿਸ ਦਾ ਸਾਥ ਦੇਣ ਦੀ ਅਪੀਲ ਕਰਦਿਆਂ ਕੀ ਜਾਣਕਾਰੀ ਦਿੱਤੀ, ਆਓ ਵੇਖਦੇ ਹਾਂ ਲੁਧਿਆਣਾ ਤੋਂ PUNJABkhabar24 ਲਈ ਗੌਰਵ ਬਸੀ ਦੀ ਇਹ ਖਾਸ ਰਿਪੋਰਟ।
ਦੇਖੋ, ਸਾਨੂੰ ਇੱਥੋਂ ਹੀ ਇਨਫੋਰਮੇਸ਼ਨ ਮਿਲੀ ਸੀ ਵੀ ਈਸ਼ਰ ਨਗਰ ਦੀ ਇਹ ਗਲੀ ਦੇ ਵਿੱਚ ਦੋ ਪਰਿਵਾਰ ਹੈਗੇ ਆ ਜਿਹੜੇ ਡਰੱਗ ਦਾ ਕੰਮ ਕਰਦੇ ਆ ਤੇ ਬੱਚਿਆਂ ਨੂੰ ਜਿਹੜਾ ਵਿਗਾੜ ਰਹੇ ਆ। ਤਾਂ ਉਹਦੇ ਵਿੱਚ ਸਾਡੇ ACP Harjinder, ACP south, SHO ਸਦਰ ਤੇ ਨਾਲ ਇਹਨਾਂ ਦੇ ਚੌਂਕੀ ਇੰਚਾਰਜ, ਇਹਨਾਂ ਦੀ ਡਿਊਟੀ ਲਾਈ ਗਈ ਸੀ ਤੇ ਇਹਨਾਂ ਨੇ ਟਰੈਪ ਲਾ ਕੇ ਜਿਹੜਾ ਉਸ ਪਰਿਵਾਰ ਨੂੰ ਫੜਿਆ। ਉਹਨਾਂ ਦੇ ਕੋਲ 212 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਜਿਹੜਾ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਤਫਤੀਸ਼ ਕਰਾਂਗੇ।
ਸਰ,
ਸਰ, ਕਹਿੰਦੇ ਕਾਫੀ ਲੰਬੇ ਸਮੇਂ ਤੋਂ ਜਿਹੜੇ
ਲੇਡੀ ਸੀ, ਕਿੰਨੇ
ਜਿਹੜੇ ਚਾਰ ਬੰਦੇ ਆ, ਜਿਨ੍ਹਾਂ 'ਚ ਲੇਡੀਜ਼ ਔਰ ਇਹ ਜਿਹੜੇ ਚਾਰ ਪਰਸਨ ਆ ਜਿਹੜੇ ਗ੍ਰਿਫਤਾਰ ਕੀਤੇ ਆ। ਔਰ ਇੱਕ ਇਹ ਬਹੁਤ ਚੰਗੀ ਗੱਲ ਲੱਗੀ ਹੈ ਵੀ ਇੱਥੇ ਮੁਹੱਲੇ ਦੇ ਵਿੱਚ ਵੀ ਹੁਣ ਜਿਹੜਾ ਮੈਂ ਮੌਕੇ ਤੇ ਮਾਨਯੋਗ ਸਾਡੇ ਸੀਪੀ ਸਾਹਿਬ ਕੁਲਦੀਪ ਚਹਿਲ ਸਰ ਵੀ ਆਏ ਸੀ, ਤਾਂ ਲੋਕ ਜਿਹੜਾ ਹੁਣ ਸਾਥ ਦੇਣ ਲੱਗੇ ਆ ਔਰ ਲੋਕ ਖੁੱਲ੍ਹ ਕੇ ਤੁਰੇ ਆ। ਜੇ ਇਸੇ ਤਰੀਕੇ ਨਾਲ ਲੋਕ ਮਾੜੇ ਅਨਸਰ ਦੇ ਖਿਲਾਫ ਹੈ ਖੁੱਲ੍ਹ ਕੇ ਚੱਲਣਗੇ ਤਾਂ ਪੁਲਿਸ ਦਾ ਮੋਰਲ ਵੀ ਤਕੜਾ ਹੋਊਗਾ ਔਰ ਆਪਣੇ ਜਿਹੜੀ ਨਵੀਂ ਯੂਥ ਹੈ ਉਹ ਇਸ ਜਿਹੜੀ ਜ਼ਹਿਰ ਤੋਂ ਬਚ ਜੂਗੀ।
ਸਰ, ਕਹਿੰਦੇ ਸੀਸੀਟੀਵੀ ਕੈਮਰੇ ਲਗਾਏ ਹੋਏ ਸੀ ਪਹਿਲਾਂ ਹੀ, ਜਿਹੜਾ ਪੁਲਿਸ ਆਉਂਦੀ ਨੂੰ ਦੇਖ ਲੈਂਦੇ ਸੀ।
ਦੇਖੋ, ਜਿਹੜਾ ਵੀ ਕੋਈ ਮਾੜਾ ਅਨਸਰ ਹੈ ਉਹ ਆਲੇ ਦੁਆਲੇ ਲੋਕਾਂ ਤੇ ਤੇ ਪੁਲਿਸ ਤੋਂ ਬਚਣ ਲਈ, ਪ੍ਰਭਾਵ ਬਣਾਉਣ ਲਈ ਇਹੋ ਜਿਹਾ ਕੁਝ ਕਰਦਾ, ਬਟ ਇਹ ਗੱਲਾਂ ਦੀ ਕੋਈ ਵੈਲਿਊ ਨਹੀਂ। ਮਾੜੇ ਬੰਦੇ ਦੀ ਜਿਹੜੀ ਥਾਂ ਜੇਲ੍ਹ ਦੇ ਪਿੱਛੇ ਹੀ ਹੈ। ਤੇ ਇਸੇ ਲੜੀ ਵਿੱਚ ਜਿਵੇਂ ਕਿ ਸਾਡੇ ਪੈਨ ਪੰਜਾਬ 'ਚ ਜਿਹੜਾ ਡਰੱਗ ਦੇ ਖਿਲਾਫ ਇੱਕ ਮੁਹਿੰਮ ਚੱਲੀ ਹੈ ਤੇ ਮਾਨਯੋਗ ਸੀਪੀ ਸਾਹਿਬ ਨੇ ਅੱਜ ਵੀ ਸਾਡੇ ਵੱਖ-ਵੱਖ ਜ਼ੋਨ 2, ਜ਼ੋਨ 4, ਜ਼ੋਨ 3 ਦੇ ਵਿੱਚ ਸਰਚ ਐਂਡ ਆਪਰੇਸ਼ਨ ਚੱਲ ਰਹੇ ਆ। ਤਾਂ ਉਹਦੇ ਵਿੱਚ ਅਸੀਂ ਤਕਰੀਬਨ 25 ਤੋਂ 30 ਬੰਦੇ ਰਾਉਂਡ ਅਪ ਕੀਤੇ ਆ ਤੇ 5 ਤੋਂ 7 ਮੁਕੱਦਮੇ ਹੁਣ ਤੱਕ ਦਰਜ ਵੀ ਕਰ ਲਏ ਆ ਤੇ ਬਾਕੀ ਹੋਰ ਫਰਦਰ ਸ਼ਾਮ ਤੱਕ ਵੀ ਜਿਹੜੀ ਹੋਰ ਰਿਕਵਰੀ ਕਰਾਂਗੇ। ਤਾਂ ਇਸ ਤਰੀਕੇ ਦੀ ਜਿਹੜੀ ਮੁਹਿੰਮ ਹੈ ਇਹ ਕੰਟੀਨਿਊ ਚੱਲਦੀ ਰਹਿਣਗੀਆਂ। ਤਾਂ ਅਸੀਂ ਇਹੀ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਸਹੀ ਜਿਹੜੀ ਇਤਲਾਹ ਦਿਓ ਔਰ ਖੁੱਲ੍ਹ ਕੇ ਬਾਹਰ ਆਓ ਔਰ ਮਾੜੇ ਅਨਸਰਾਂ ਨੂੰ ਆਪਣੇ ਉਸ ਏਰੀਏ ਦੇ ਵਿੱਚ ਨਾ ਰਹਿਣ ਦਿਓ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ ਜੀ, ਕਿਉਂਕਿ ਅਸੀਂ ਦੇਖਿਆ ਕਿ
ਦੇਖੋ, ਨਸ਼ੇ ਵਾਲੇ ਜਾਂ ਤਾਂ ਛੱਡ ਕੇ ਭੱਜ ਜਾਣ ਤੇ ਸਿੱਧੇ ਕੰਮ ਹੋ ਜਾਣ, ਅਦਰਵਾਈਜ਼ ਜੇ ਉਹ ਆਹ ਕੰਮ ਕਰਨਗੇ ਤਾਂ ਉਹਨਾਂ ਦੀ ਜਿਹੜੀ ਥਾਂ ਜੇਲ੍ਹ 'ਚ ਹੈ ਤੇ ਉੱਥੇ ਕਰਕੇ ਛੱਡਾਂਗੇ ਔਰ ਜਿਹੜੀ ਉਹਨਾਂ ਦੀ ਪ੍ਰਾਪਰਟੀ ਜਾਂ ਹੋਰ ਜਿਹੜੇ ਉਹਨਾਂ ਨੇ ਕੋਈ ਸਾਧਨ ਮੂਵੇਬਲ ਇਮੂਵੇਬਲ ਪ੍ਰਾਪਰਟੀਆਂ ਬਣਾਈਆਂ ਉਹ ਵੀ ਫਰੀਜ਼ ਕਰਾਂਗੇ। ਤੇ ਜਿਹੜੀ ਹੋਰ ਡਿਮੋਲਿਸ਼ ਦੀਆਂ ਵੀ ਜਿਹੜੀਆਂ ਉਹਨਾਂ ਨੇ ਇਲੀਗਲ ਜਿਹੜੀਆਂ ਬਿਲਡਿੰਗਾਂ ਬਣਾ ਰੱਖੀਆਂ, ਜਿਹਦੇ ਵਿੱਚ ਕੋਈ ਕਾਰਪੋਰੇਸ਼ਨ ਦੀ ਪ੍ਰੋਬਲਮ ਹੈ, ਨਕਸ਼ਾ ਨਹੀਂ ਪਾਸ, ਹੋਰ ਜਿਹੜੀਆਂ ਦਿੱਕਤਾਂ, ਉਹ ਵੀ ਉਹਨਾਂ ਦੀ ਡਿਮੋਲਿਸ਼ ਦੀ ਜਿਹੜੀ ਮੁਹਿੰਮ ਚੱਲਦੀ ਹੈ।
ਤੇ ਸਮਾਨ ਦੀ ਬਾਜ਼ਾਰੂ ਕੀਮਤ ਪਤਾ ਲੱਗੀ ਕਿੰਨੀ ਕੁ ਹੈ ਜੀ?
ਦੇਖੋ, ਇਸ ਜਿਹੜੀ ਆਪਾਂ ਇਹਦੀ ਬਾਜ਼ਾਰੂ ਕੀਮਤ ਉਹੀ ਹੁੰਦੀ ਹੈ ਜਿੰਨੀ ਡਿਮਾਂਡ ਹੋਵੇ। ਤਾਂ ਅਸੀਂ ਇਹ ਕਵਾਂਗੇ, ਆਪਾਂ ਇਸ ਦੇ ਚੱਕਰਾਂ 'ਚ ਪੈਣ ਦੀ ਬਜਾਏ ਜਿਹੜੇ ਆਪਣੇ ਯੂਥ ਲਈ, ਬੱਚਿਆਂ ਲਈ ਸਾਰੇ ਕਾਮਨ ਕਾਜ਼ ਹੈ, ਪੁੰਨ ਦਾ ਕੰਮ ਹੈ, ਤੇ ਆਪਾਂ ਸਾਰੇ ਇੱਕ ਹੋ ਕੇ ਸਾਥ ਦਈਏ ਤੇ ਕੁੱਤੇ ਬੰਦਿਆਂ ਨੂੰ ਫੜ ਕੇ ਅੰਦਰ ਦਈਏ ਤੇ ਜਿਨ੍ਹਾਂ ਦੀ ਜਿੱਥੇ ਥਾਂ ਉੱਥੇ ਪਹੁੰਚਾਈਏ ਤੇ ਆਪਣਾ ਜਿਹੜਾ ਅੱਛਾ ਸਮਾਜ ਹੋਵੇ ਔਰ ਆਪਣਾ ਫਿਊਚਰ ਜਿਹੜਾ ਬੱਚਿਆਂ ਦਾ ਅੱਛਾ ਹੋਵੇ।
ਤੇ
ਇਹ ਜਿਹੜੀ ਹੈ ਕਿ ਦੋ ਫੈਮਲੀਆਂ ਸੀਗੀ।
ਹਾਂਜੀ।
ਤੇ ਮੈਂ ਬਹੁਤ ਸਭ ਤੋਂ ਪਹਿਲਾਂ ਤਾਂ ਇਸ ਜਿਹੜਾ ਮੁਹੱਲੇ ਵਾਲੇ, ਇਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਇਹਨਾਂ ਨੂੰ ਸਾਨੂੰ ਟਾਈਮਲੀ ਇਨਫੋਰਮੇਸ਼ਨ ਦਿੱਤੀ ਹੈ, ਅਸੀਂ ਬਣਦੀ ਕਾਰਵਾਈ ਕੀਤੀ ਹੈ ਐਂਡ ਅਸੀਂ ਇਨਸ਼ੋਰ ਕਰਾਂਗੇ ਕਿ ਇਹੋ ਜਿਹੇ ਬੰਦੇ ਮਾਹੌਲ ਨਾ ਖਰਾਬ ਕਰੇ, ਇਸ ਏਰੀਆ 'ਚ ਨਾ ਰਹਿ ਪਾਉਣ। ਤੇ ਇਹਨਾਂ ਦੀ ਜਿਹੜੀ ਹੈਗੀ, ਜਿਨ੍ਹਾਂ ਨੇ ਇਹਨਾਂ ਦੀ ਇਲੀਗਲ ਪ੍ਰਾਪਰਟੀ ਜਿਹੜੀ ਬਣਾਈ ਹੈ ਡਰੱਗਸ ਵੇਚ ਕੇ, ਪਿਛਲੇ 2 ਸਾਲਾਂ 'ਚ ਇਹ ਲੱਗੇ ਹੋਏ ਸੀਗੇ, ਤੇ ਅਸੀਂ ਇਹਦੀ ਵੀ ਜਿਹੜੀ ਬਣਦੀ ਕਾਰਵਾਈ ਜਲਦੀ ਜਲਦ ਤੋਂ ਜਲਦ ਅਸੀਂ ਕਰਾਵਾਂਗੇ। ਮੈਂ ਇਹਨਾਂ ਨੂੰ ਇਹ ਵਿਸ਼ਵਾਸ ਦਿਲਾਣਾ ਚਾਹਾਂਗਾ ਕਿ ਆਉਣੇ ਵਾਲੇ ਟਾਈਮ 'ਮੇ ਇਹ ਬਹੁਤ ਹੀ ਸਾਫ਼ ਸੁਥਰਾ ਏਰੀਆ ਹੋਊਗਾ ਆਉਣ ਵਾਲਾ। ਐਂਡ ਬੜੀ ਅਨਫੋਰਚੂਨੇਟਲੀ ਇਹਨਾਂ ਨੇ ਇਹ ਵੀ ਗੱਲ ਦੱਸੀ ਕਿ ਸਾਡੇ ਜਿਹੜੇ ਜਵਾਕ ਹੈ ਅਸੀਂ ਦੂਜੀ ਥਾਂ ਤੇ ਰੱਖੇ ਹੋਏ ਵੀ ਇੱਥੇ ਆ ਕੇ ਖਰਾਬ ਨਾ ਹੋ ਜਾਣ। ਹੁਣ ਜਿਹੜਾ ਹੈ ਉਹ ਇੱਥੇ ਹੀ ਰੱਖਣ ਐਂਡ ਇਹੋ ਜਿਹੇ ਬੰਦਿਆਂ ਦੇ ਅਸੀਂ ਨਕੇਲ ਕੱਸਾਂਗੇ, ਉਹ ਇੱਥੇ ਦੁਬਾਰਾ ਇਹਨਾਂ ਨੂੰ ਦੇਖਣ ਨੂੰ ਵੀ ਨਹੀਂ ਮਿਲਣਾ।
ਸਰ,
ਕਿੰਨੀ ਸਰ ਬਰਾਮਦਗੀ ਕਿੰਨੀ ਹੋਈ ਜੀ ਇੱਥੋਂ ਦੀ?
ਹੁਣ ਅਸੀਂ ਰਿਕਵਰੀ ਕੀ ਹੈ, 212 ਗ੍ਰਾਮ ਹੈਰੋਇਨ ਅਸੀਂ ਫੜੀ ਹੈ। ਬਾਕੀ ਅਸੀਂ ਫਰਦਰ ਕਾਰਵਾਈ ਕਰਾਂਗੇ। ਇਹਨਾਂ ਦੀ ਪ੍ਰਾਪਰਟੀ ਕੁਝ ਹੋਰ ਆਇਡੈਂਟੀਫਾਈ ਕਰੀ ਹੈ, ਜਿਹੜੇ ਬਾਕੀ ਏਰੀਆ 'ਚ ਇਹਨਾਂ ਨੇ ਬਣਾਈ ਹੈ, ਉਸ ਤੇ ਵੀ ਅਸੀਂ ਜਿਹੜਾ ਹੈਗਾ ਉਹ ਉਹਨਾਂ ਨੂੰ ਵੀ ਅਸੀਂ ਜ਼ਬਤ ਕਰਾਂਗੇ।
ਸਰ, ਲੇਡੀਜ਼ ਸੀਗੀਆਂ ਸਾਰੀਆਂ ਜੀ ਇਹ?
ਹਾਂ, ਕੁਝ ਫਿਲਹਾਲ ਲੇਡੀਜ਼ ਹੈਗੀ ਜੀ।
ਹੋਰਾਂ ਲੋਕਾਂ ਨੂੰ ਕੀ ਅਪੀਲ ਹੈ ਜਿਹੜੇ ਲੋਕ ਕਈ ਡਰਦੇ?
ਮੈਂ ਇਹੀ ਰਿਕੁਐਸਟ ਕਰਾਂਗਾ ਕਿ ਸਾਡੇ ਕੋਲ ਜਿਹੜੀ ਰੀਅਲ ਟਾਈਮ ਇਨਫੋਰਮੇਸ਼ਨ ਦਿਓ ਤੇ ਲੋਕੀ, ਮੈਂ ਬਹੁਤ ਹੀ ਮਤਲਬ ਇਹ ਖੁਸ਼ੀ ਦੀ ਗੱਲ ਹੈ ਕਿ ਲੋਕੀ ਸਾਹਮਣੇ ਆਏ ਹੈ, ਉਹ ਹੁਣ ਡਾਂਗ ਚੱਕੇ ਲੋਕਾਂ ਦੇ ਖਿਲਾਫ ਖੜੇ ਹੋਏ ਹੈ ਤੇ ਤੁਸੀਂ ਦੇਖੋ ਇਹਦਾ ਰਿਜ਼ਲਟ ਵੀ ਬਹੁਤ ਵਧੀਆ ਆਊਗਾ। ਹੁਣ ਪਹਿਲਾਂ ਜਿਹੜਾ ਇੱਕ ਮੁਹੱਲਾ ਸੀਗਾ ਜਿਹੜਾ ਅਸੀਂ ਹੁਣ ਉੱਥੇ ਜਾ ਕੇ ਆਏ ਹਾਂ, ਉੱਥੇ ਵੀ ਲੋਕਾਂ ਦੀ ਇਹੀ ਸੀਗੀ ਐਂਡ ਉੱਥੇ ਵੀ ਰਿਜ਼ਲਟ ਦੇਖਣ ਨੂੰ ਤੁਹਾਨੂੰ ਮਿਲਿਆ ਤੇ ਇੱਥੇ ਵੀ ਤੁਹਾਨੂੰ ਬਹੁਤ ਦੇਖਣ ਨੂੰ ਰਿਜ਼ਲਟ ਮਿਲੂਗਾ। ਇਹ ਏਰੀਆ ਆਉਣੇ ਵਾਲੇ ਟਾਈਮ 'ਤੇ ਤੁਸੀਂ ਦੇਖੋਗੇ, ਅਸੀਂ ਇੱਕ ਵੀਕ ਬਾਅਦ ਫਿਰ ਇੱਥੇ ਆਣਾ, ਇੱਕ ਵੀਕ ਤੋਂ ਇਹ ਬਾਹਰ ਨਹੀਂ ਆਉਣਗੇ।
ਨਹੀਂ, ਨਹੀਂ, 6 ਮਹੀਨੇ।
ਅਸੀਂ ਡੇਢ ਮਹੀਨੇ ਬਾਅਦ ਫਿਰ ਇੱਥੇ ਆਣਾ, ਕਿਉਂਕਿ ਹਜੇ ਸਾਰੇ ਅੰਦਰ ਚਲੇ ਗਏ। ਤੇ ਅਸੀਂ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਇਲੀਗਲ ਪ੍ਰਾਪਰਟੀ ਬਣਾਈ ਹੈ, ਹੁਣ ਨੈਕਸਟ ਟਾਈਮ ਉਸ ਤੇ ਅਸੀਂ ਕਾਰਵਾਈ ਕਰਾਂਗੇ।